ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੇਜੀ ਮਾਂਗਟ Misl Satluj ਵੱਲੋਂ। ਸਾਡੇ ਕੋਲ ਇੱਕ ਮਸਲਾ ਆਇਆ ਸੀਗਾ ਜੀ ਏਜੰਟਾਂ ਦਾ। ਕਿਸੇ ਵੀਰ ਦੇ ਜਾਲੀ ਵੀਜ਼ੇ ਦੀ ਕਾਪੀ ਦਿੱਤੀ ਵੀ ਸੀਗੀ ਇਹਨਾਂ ਨੇ ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਇੱਥੇ ਪੁੱਛ ਪੜਤਾਲ ਕਰਨ ਤੋਂ ਪਤਾ ਲੱਗਿਆ ਇਸ ਵੀਰ ਨੇ ਘੱਟੋ ਘੱਟ 80 ਤੋਂ 85 ਵੀਜ਼ੇ ਜਾਲੀ ਲਾਏ ਆ। ਆਹ ਬੰਦਿਆਂ ਦੇ ਜਾਲੀ ਵੀਜ਼ੇ ਲਾਏ ਆ। ਇਹ ਵੀ ਮੌਕੇ ਪਰ ਪੁੱਜ ਗਏ ਤੇ ਇਹਨਾਂ ਦੇ ਵੀ ਅਸੀਂ ਪੈਸੇ ਵਾਪਸ ਕਰਵਾਉਣੇ ਆ।
ਕਾਰਡ ਕਿੱਥੇ ਇਹਨਾਂ ਦਾ?
ਤੁਹਾਡਾ ਆਇਡੈਂਟੀ ਕਾਰਡ ਕਿੱਥੇ ਵੀਰੇ?
ਐਡਰੈਸ ਦੋ।
ਐਡਰੈਸ ਇਹਨਾਂ ਦਾ ਹੈ ਨਹੀਂ, ਆਇਡੈਂਟੀ ਕਾਰਡ ਇਹਨਾਂ ਦਾ ਹੈ ਨਹੀਂ ਕੋਈ, ਇਹਦੇ ਉੱਪਰ ਕੋਈ ਨਹੀਂ ਹੈਗਾ।
ਇਹ ਆ ਹੈਗਾ, ਆ ਲੈ ਮੇਰੇ ਕੋਲ ਹੈਗਾ,
ਆਈਡੀ ਕਾਰਡ ਹੈਗਾ ਤੁਹਾਡਾ ਕੋਈ? ਕੋਈ ਆਈਡੀ ਕਾਰਡ ਹੈ ਨਹੀਂ?
ਆਹ ਦੇਖ ਲਾ।
ਆ ਦੇ
ਆ ਦੇਖ,
ਆ ਇਹਨਾਂ ਦਾ ਕਾਰਡ ਹੈ।
ਮੇਰੇ ਕੋਲ, ਫੜ ਲਓ।
ਇਹਨਾਂ ਦੇ ਕਾਰਡ ਪਰ ਨਾ ਕੋਈ ਈਮੇਲ ਐਡਰੈਸ ਹੈ, ਨਾ ਕਿਸੇ ਦਾ ਨੰਬਰ ਹੈ ਐਕਸਟਰਾ, ਸਿਰਫ ਇੱਕ ਇਸ ਦਾ ਨੰਬਰ ਹੈ।
ਕੋਲ ਜਾ ਕੇ ਕਰੋ।
ਆਹ ਬੰਦਾ ਜੀ।
ਕਿੰਨੇ ਜਾਲੀ ਵੀਜ਼ੇ ਲੱਗ ਚੁੱਕੇ ਹੁਣ ਤੱਕ?
ਸਰ, ਤੁਹਾਡੇ ਸਾਹਮਣੇ ਹੀ ਸਰ, ਤੁਹਾਡੇ ਸਾਹਮਣੇ ਹੀ।
ਕਿੰਨੇ? ਸਾਡੇ ਸਾਹਮਣੇ ਨਹੀਂ, ਉੱਚੀ ਦੱਸ ਕਿੰਨੇ ਲੱਗ ਗਏ?
ਪੰਜ ਸੱਤ ਹੀ ਲੱਗੇ ਸਰ।
ਪੰਜ ਸੱਤ ਹੈ ਇਹ?
ਪੰਜ ਸੱਤ ਹੈ।
ਕਿੰਨੇ ਆ ਦੇਖ।
ਛੇਤੀ ਦੱਸ ਵੀਜ਼ੇ ਕਿੰਨੇ? ਸੱਤ ਸੱਚ ਬੋਲਿਆ, ਛੇਤੀ ਕਰ। ਕਿੰਨੇ ਵੀਜ਼ੇ ਆ ਇਹ?
ਸਰ, 20 ਬਾਈ ਹੈ ਸਰ।
20 22 ਵੀ ਨਹੀਂ ਹੈਗੇ। ਫੇਰ ਗਿਣ ਦੁਬਾਰਾ।
ਨਹੀਂ ਸਰ।
ਹੈਗੇ ਆ 20, ਚਲੋ ਠੀਕ ਹੈ।
ਆ ਸਾਰੇ ਗਵਾਹ ਖੜੇ ਨੇ ਮੌਕੇ ਦੇ, ਜਿਨ੍ਹਾਂ ਦੇ ਜਾਲੀ ਵੀਜ਼ੇ ਅੱਜ ਦੇਣ ਲੱਗਿਆ ਸੀਗਾ, ਉਹਨਾਂ ਤੋਂ ਪੇਮੈਂਟ ਲੈਣੀ ਸੀਗੀ ਇਸ ਬੰਦੇ ਨੇ।
ਐਡਰੈਸ ਵੀ ਦੱਸ।
ਐਡਰੈਸ ਦੱਸ ਕਿੱਥੇ ਹੈ ਇਸ ਟਾਈਮ ਤੋਂ?
ਖਰੜ।
ਪੂਰਾ ਐਡਰੈਸ ਬੋਲ ਯਾਰ।
ਗਿਲਕੋ ਵੈਲੀ ਖਰੜ।
ਕਿੰਨੇ ਟਾਈਮ ਤੋਂ ਚੱਲ ਰਿਹਾ ਫਰੋਡ ਇਹ?
ਸਰ, ਫਸਟ ਟਾਈਮ ਹੀ ਸੀ।
ਕਿੰਨੇ ਟਾਈਮ ਤੋਂ ਚੱਲ ਰਿਹਾ ਫਰੋਡ?
ਸਰ, 3-4 ਮਹੀਨੇ ਤੋਂ ਹੋ ਚੱਲਦਾ ਪਰ
ਤੁਸੀਂ 7 ਮਹੀਨੇ ਤੋਂ ਪਹਿਲਾਂ ਕਿਹਾ।
7 ਮਹੀਨੇ ਗਿਆ ਪਹਿਲਾਂ।
ਸਰ, ਵੈਸੇ ਹੀ ਆ ਸੀ।
ਵੈਸੇ ਹੀ ਗਿਆ ਸੀਗਾ।
3-4 ਮਹੀਨੇ ਤੋਂ ਚੱਲ ਰਿਹਾ ਸੀ।
3-4 ਮਹੀਨੇ ਤੋਂ ਤੁਸੀਂ ਫਰੋਡ ਕਰ ਰਹੇ। ਕਿੰਨੇ ਕੁ ਲੋਕੀ ਬਾਹਰ ਭੇਜਤੇ ਤੁਸੀਂ?
ਐਂਟਰੀ ਐਂਟਰੀ ਰਜਿਸਟਰ ਸੀ ਚੈੱਕ
ਕਿੰਨੇ ਕੁ ਲੋਕੀ ਬਾਹਰ ਭੇਜੇ ਅੱਜ ਤੱਕ?
ਹਾਲੇ ਕੋਈ ਵੀ ਨਹੀਂ ਗਿਆ, ਹਾਲੇ ਕੋਈ ਗਿਆ ਨਹੀਂ, ਨਹੀਂ ਗਿਆ ਸਰ।
ਕੋਈ ਵੀ ਨਹੀਂ ਭੇਜਿਆ? ਉੱਚੀ ਬੋਲ ਮੇਰਾ ਭਰਾ। ਕੋਈ ਵੀ ਨਹੀਂ ਭੇਜਿਆ? ਮਤਲਬ ਫਰੋਡ ਕਰਨੇ ਬੈਠੇ ਸੀਗੇ ਇੱਥੇ।
ਨਹੀਂ ਸਰ, ਮੈਨੂੰ ਨਹੀਂ ਪਤਾ ਸੀ ਸਰ।
ਵੀਜ਼ੇ ਕੌਣ ਦੇ ਰਿਹਾ? ਕਨਫਰਮ ਕੌਣ ਕਰਾ ਰਿਹਾ ਵੀਜ਼ੇ ਦਾ?
ਕਨਫਰਮ ਨਹੀਂ।
ਤੂੰ ਕਰਵਾ ਰਿਹਾ ਨਾ ਵੀਜ਼ੇ ਦਾ ਕਨਫਰਮ? ਫਿਰ ਤੈਨੂੰ ਕਿੱਦਾਂ ਨਹੀਂ ਪਤਾ ਵੀ ਕਿਆ ਹੋ ਰਿਹਾ? ਸਾਰੇ ਮੇਰੇ ਵੀਰ ਭੈਣਾਂ ਨੂੰ ਬੇਨਤੀ ਹੈ, ਖਰੜ ਵਿੱਚ ਗਿਲਕੋ ਵੈਲੀ ਇਹਦਾ ਐਡਰੈਸ ਹੈ। ਜਿੰਨੇ ਵੀ ਵੀਜ਼ੇ ਲਵਾਉਣ ਦੇ ਕਾਹਲੇ ਆ, ਪਰ ਪੂਰੀ ਜਾਂਚ ਪੜਤਾਲ ਕਰਕੇ ਤਾਂ ਵੀਜ਼ਾ ਲਵਾਓ। ਬਹੁਤ ਫਰੋਡ ਕਰ ਰਹੇ ਆ। ਕਿੰਨੇ ਲੋਕਾਂ ਦੀ ਹਲੇ ਪੈਸੇ ਵਿਚਾਰਿਆਂ ਦੇ ਬਚੇ ਆ ਤੇ ਉਹਨਾਂ ਨੂੰ ਅਸੀਂ ਇਨਫੋਰਮ ਕਰਾਂਗੇ। ਜਿੰਨੇ ਤੱਕ ਵੀਡੀਓ ਪਹੁੰਚ ਸਕਦੀ ਪਹੁੰਚਾਓ। ਖਰੜ ਗਿਲਕੋ ਵੈਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਸੀਂ ਖੰਨੇ ਤੋਂ ਆਏ ਤੇ ਸਾਨੂੰ ਇਹਨਾਂ ਨੇ ਕਿਹਾ ਵੀ ਵੀਜ਼ਾ ਤੇ ਸੁਖਮਨਪ੍ਰੀਤ ਤੇ ਹਰਪ੍ਰੀਤ ਦਾ, ਤੇ ਅਸੀਂ ਇਹ ਕਹਿੰਦੇ ਵੀ 2 ਲੱਖ ਰੁਪਈਆ ਲੈ ਕੇ ਆਓ। ਜਦ ਅਸੀਂ ਕਿਹਾ ਵੀ ਇਹਨਾਂ ਨੂੰ ਅਕਾਊਂਟ ਦੇ ਵਿੱਚ ਪਾ ਦੇਣੇ, ਕਹਿੰਦੇ ਅਕਾਊਂਟ ਦੇ ਵਿੱਚ ਤਾਂ ਮੰਨਦੇ ਹੀ ਨਹੀਂ ਹੈਗੇ, ਸਾਨੂੰ ਕੈਸ਼ ਦੇ ਕੇ ਜਾਓ ਜੀ। ਤੇ 7000 ਰੁਪਈਆ, 7000 ਇਹਨਾਂ ਨੇ ਮੈਡੀਕਲ ਦਾ ਲਿਆ, ਦੋਵਾਂ ਦਾ 14,000 ਰੁਪਈਆ। ਇਸੇ ਕਰਕੇ ਸਾਨੂੰ ਅੱਜ ਪਤਾ ਲੱਗਿਆ ਤੇ ਆ ਅਸੀਂ ਆਹ ਵੀਜ਼ੇ ਨੇ ਜੀ ਜਾਲੀ। ਸੁਖਮਨ ਕਿੱਥੇ ਆ ਤੇਰਾ?
ਜਾਲੀ ਦਿਖਾਓ ਵੀ, ਤੁਸੀਂ ਵੀ ਦਿਖਾਓ ਜੀ, ਤੁਹਾਡਾ ਵੀ ਆ।
ਆਹ ਦੇਖੋ, ਆਹ ਵੀਜ਼ੇ ਨੇ।
ਤੁਸੀਂ ਕਿੱਥੋਂ ਆਏ ਜੀ?
ਮੈਂ ਜੀ ਫਗਵਾੜੇ ਤੋਂ ਆਇਆ ਜੀ। ਮੈਨੂੰ 4 ਦਿਨ ਹੋਏ ਫੋਨ ਕਰਦਿਆਂ ਨੂੰ, ਪੈਸੇ ਲੈ ਕੇ ਆਓ, ਲੱਖ ਰੁਪਈਆ ਤੁਹਾਡਾ ਵੀਜ਼ਾ ਆਇਆ। 2 ਦਿਨ ਤਾਂ ਮੈਂ ਆਇਆ ਨਹੀਂ, ਅੱਜ ਮੈਂ ਆਇਆ ਤੇ ਅੱਜ ਆ ਕੇ ਮੈਨੂੰ ਨਕਲੀ ਵੀਜ਼ਾ ਦਿੱਤਾ ਜੀ ਨੇ।
ਤੁਸੀਂ ਸਾਰਾ ਕੁਝ ਚੈੱਕ ਕਰ ਲਿਆ ਵੀ ਨਕਲੀ ਵੀਜ਼ਾ ਜੀ?
ਹਾਂਜੀ, ਨਕਲੀ ਚੈੱਕ ਚੱਕ ਲਿਆ, ਸਭ ਕਰ ਲਿਆ, ਚੈੱਕ ਕਰ ਲਿਆ ਜੀ।
ਸਕੈਨ ਵਗੈਰਾ ਕਰਕੇ ਦੇਖ ਲਿਆ ਸਾਰਾ ਕੁਝ? ਤੁਹਾਨੂੰ ਕਨਫਰਮ ਹੈ ਜੀ?
ਹਾਂਜੀ ਹਾਂਜੀ, ਨਹੀਂ ਨਹੀਂ ਜੀ।
ਕੋਈ ਤੁਹਾਡੇ ਨਾਲ ਧੱਕਾ ਤਾਂ ਨਹੀਂ? ਤੁਸੀਂ ਵੀ ਦੇਖ ਲਓ। ਤੁਸੀਂ ਕਿੱਥੋਂ ਆਏ ਜੀ? ਇਹ ਖੰਨੇ ਤੋਂ ਪਹੁੰਚੇ ਹੋਏ ਆ ਸਾਰੇ।
ਖੰਨੇ ਤੋਂ ਆਏ ਜੀ, ਖੰਨੇ ਤੋਂ ਆਏ ਜੀ।
ਇੰਨੀ ਦੂਰੋਂ ਚੱਲ ਕੇ ਆਏ ਆ ਖਰੜ ਗਿਲਕੋ ਵੇਲੀ ਵੀਜ਼ਾ ਲਵਾਉਣ। ਇਹਦਾ ਐਡਰੈਸ ਹੈ SCO number ਆਹ।
ਆ ਇੱਧਰ ਵੀ ਦਿਖਾ ਆਪਣੇ ਭਾਈ
ਭਾਜੀ ਸਾਡੇ ਨਵਾਂ ਸ਼ਹਿਰ ਦੇ, ਜਿਨ੍ਹਾਂ ਦੇ ਬਦੌਲਤ ਇੱਥੇ ਅੱਜ ਸਾਨੂੰ ਪਤਾ ਲੱਗਿਆ।
ਜਿਹਨਾਂ ਦੀ ਬਦੌਲਤ ਅਸੀਂ ਇੱਥੇ ਪੁੱਜੇ।
ਇਹਦਾ ਪਰਦਾਫਾਸ਼ ਕਰਨ ਵਿੱਚ ਇਹਨਾਂ ਵੀਰਾਂ ਦਾ ਬਹੁਤ ਯੋਗਦਾਨ ਆ, ਕਿਉਂਕਿ ਇਹਨਾਂ ਨੂੰ ਪਤਾ ਸ਼ੱਕ ਪਿਆ ਵੀ ਵੀਜ਼ਾ ਇਹ ਜਾਲੀ ਆ। ਇਹਨਾਂ ਨੇ ਕੁਵੈਤ ਦੀ ਸਾਰੀ ਸਾਈਟ ਪਰ ਚੈੱਕ ਕੀਤਾ ਵੀ ਵੀਜ਼ਾ ਅਸਲੀ ਆ ਜਾਂ ਨਕਲੀ ਆ, ਪਰ ਉੱਥੋਂ ਪਤਾ ਲੱਗਿਆ, ਅਸੀਂ ਚੈੱਕ ਵੀ ਕਰਵਾਇਆ, ਵੀਜ਼ਾ ਜਾਲੀ ਆ। ਉਸ ਤੋਂ ਬਾਅਦ ਇੱਥੇ ਅਸੀਂ ਪੁੱਜੇ, ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹਨੇ ਇੱਕ ਨਹੀਂ, ਘੱਟੋ ਘੱਟ ਵੀ ਆ ਵੀਜ਼ਾ ਦਿਖਾਓ ਮਾੜੇ ਜੇ, ਇਹ ਕਿੰਨੇ ਜਾਲੀ ਵੀਜ਼ਾ ਲਾਈ ਬੈਠਾ ਇੱਥੇ।
ਸੁਣ ਤੇਰਾ
100 ਵੀਜ਼ਾ ਭਾਜੀ, 100 ਵੀਜ਼ਾ।
100 ਵੀਜ਼ਾ ਘੱਟੋ ਘੱਟ ਜਾਲੀ ਵੀਜ਼ਾ ਆ। ਇਹ ਪੁਰਤਗਾਲ, ਕੋਈ ਮਾਲਟਾ, ਕੋਈ ਕੁਵੈਤ, ਨਵਾਂ ਸ਼ਹਿਰ,
ਜਲੰਧਰ ਖੰਨੇ ਤੱਕ ਆ।
ਜਲੰਧਰ, ਖੰਨਾ, ਸਾਰੇ ਮਤਲਬ ਪੰਜਾਬ ਦੇ ਜਿੰਨੇ ਜ਼ਿਲ੍ਹੇ ਆ, ਜਿੰਨੇ ਸ਼ਹਿਰ ਆ, ਸਾਰਿਆਂ ਤੱਕ ਮੇਰੇ ਵੀਰ ਵੀਡੀਓ ਵੀ ਜ਼ਰੂਰ ਪਹੁੰਚਾ ਦਿਓ। ਇਹਨਾਂ ਕੋਲੋਂ ਬਚੋ ਜਿੰਨਾ ਬਚ ਸਕਦੇ ਮੇਰਾ ਵੀਰ। ਜਿਨ੍ਹਾਂ ਦੇ ਪੈਸੇ ਦਿੱਤੇ ਵੀ ਆ, ਉਹ ਆਪਣੇ ਪੈਸੇ ਲੈ ਆ ਸਕਦੇ ਨੇ ਉਹ ਆ ਕੇ। ਹੁਣ ਇਹ ਆ, ਤੁਹਾਡੇ ਨਾਲ ਕੌਣ ਕੌਣ ਇਸ ਫਰੋਡ ਵਿੱਚ ਮਹਾਜਾਲ ਵਿੱਚ ਆਣੇ ਆ? ਤੁਸੀਂ ਕੱਲਾ ਤੂੰ ਹੀ
ਕੋਈ ਵੀ ਨਹੀਂ।
ਤੂੰ ਇਕੱਲਾ ਹੀ ਹੈ,
ਕਰਦਾ ਪਿਆ?
ਆਪਣੇ ਸਿਰ ਲੈ ਲੂੰਗਾ ਸਾਰੀ ਗੱਲ।
ਆਪਣੇ ਸਿਰ ਜ਼ਿੰਮੇਵਾਰੀ ਰੱਖਦਾ ਤੂੰ? ਜੇ ਤੁਹਾਡੇ ਉੱਪਰ ਹੈਗਾ, ਹਲੇ ਵੀ ਟਾਈਮ ਆ, ਦੱਸ ਸਕਦਾ ਵੀ ਸਾਡੇ ਮੇਰੇ ਉੱਪਰ ਬੰਦੇ ਬੈਠੇ ਆ।
ਮੈਂ ਸਰ ਜਾਣਦਾ ਹੀ ਨਹੀਂ, ਫਿਰ ਹੁਣ ਤੁਸੀਂ ਮੰਨਣਾ ਨਹੀਂ ਸਰ, ਕੀ ਫਾਇਦਾ
ਤੂੰ ਫਿਰ ਇਹ ਆਫਿਸ ਕਿੱਦਾਂ ਖੋਲ ਲਿਆ ਤੂੰ ਜੇ ਕਿਸੇ ਨੂੰ ਜਾਣਦਾ ਨਹੀਂ? ਆਫਿਸ ਕਿਹਨੇ ਖੋਲ ਕੇ ਦਿੱਤਾ ਤੈਨੂੰ?
ਹੁਣ ਉਹ।
ਉੱਚੀ ਬੋਲ ਮਾੜਾ ਜਾ,
ਮੈਂ ਸਰ
ਖੜਾ ਹੋ।
ਘੇਰ ਰੱਖਿਆ ਸਰ।
ਘੇਰ ਨਹੀਂ, ਅਸੀਂ ਤਾਂ ਤੈਨੂੰ ਕੁਝ ਕਹਿ ਨਹੀਂ ਰਹੇ।
ਚੱਲ ਹੋ ਜਾਓ ਸਾਈਡ ਤੇ, ਕੋਈ ਗੱਲ ਨਹੀਂ, ਇਕੱਲੇ ਦੀ ਬਣਾ। ਹੋ ਜਾਓ ਅੰਕਲ ਹੀ ਸਾਈਡ ਤੇ ਯਾਰ।
ਕੱਲੇ ਦੀ ਪੁੱਛ ਆ। ਅੰਕਲ ਜੀ, ਮਾੜੇ ਜਿਹੇ ਬਾਹਰ ਜਾਇਓ, ਪੁੱਛ ਲੈਣੇ ਆ।
ਚੱਲ ਦੱਸ,
ਚਲੋ
ਚਲੋ ਠੰਡੇ ਮਤੇ ਨਾਲ
ਪੱਖਾ ਚੱਲਦਾ, ਤੈਨੂੰ ਘੇਰਨ ਨੂੰ ਕਿਹਾ, ਘੇਰ ਲੈ, ਦੱਸ ਯਾਰ।
ਚੱਲ।
ਇਹ ਦੱਸ ਭਾਈ, ਤੇਰੇ ਨਾਲ ਕਿੰਨੇ ਆ ਮਹਾਜਾਲ ਚ
ਆ ਕਿਆ ਕਿਹਦਾ ਤੇਰਾ
ਇਹਨਾਂ ਦਾ ਕੋਈ ਨਹੀਂ, ਚਲੋ ਕੋਈ ਗੱਲ ਨੀ।
ਹੈ?
ਦੱਸੋ ਭਾਜੀ, ਪਿਆਰ ਨਾਲ ਦੱਸੋ।
ਮੈਂ ਕਿੰਨੇ ਜਾਣੇ ਤੁਹਾਡੇ ਨਾਲ ਮਹਾਜਾਲ ਚ, ਕਿੰਨੇ ਜਾਣੇ ਆ?
ਉਹ ਰਸਤੇ ਸਰ ਐਡ ਲੱਗੀ ਸੀ, ਮੈਂ ਆਇਆ ਸੀ ਇੰਟਰਵਿਊ ਦੇਣ ਵਾਸਤੇ।
ਇੰਟਰਵਿਊ ਦੇਣ ਵਾਸਤੇ ਤੁਸੀਂ ਆਏ।
ਉੱਚੀ ਬੋਲੋ।
ਉੱਚੀ ਬੋਲ ਮਾੜਾ ਜਿਹਾ ਮੇਰਾ ਭਰਾ।
ਇੰਟਰਵਿਊ ਦੇਣ ਆਇਆ ਸੀ ਮੈਂ ਸਰ, ਠੀਕ ਹੈ।
ਹਾਂ, ਇੰਟਰਵਿਊ ਕਿਹਨੇ ਲਿੱਤੀ ਤੁਹਾਡੀ?
ਹਰਵਿੰਦਰ ਦੀ ਸੀ, ਹਰਵਿੰਦਰ ਸਿੰਘ ਦੀ।
ਹਾਂਜੀ, ਜਿਹਨਾਂ ਦਾ ਫਲੈਟ ਆ?
ਜ਼ਬਾਨ ਹੈ ਨਹੀਂ ਮੂੰਹ 'ਚ। ਨਹੀਂ ਨਹੀਂ ਸਰ,
ਹਾਂਜੀ।
ਮੈਂ ਯਾਰ ਖੜਾ ਹੋ ਉੱਠ ਕੇ, ਇਹਨੂੰ ਕਰ ਸਾਈਡ ਯਾਰ।
ਹੁਣ ਉੱਚੀ ਬੋਲ ਕੇ ਬੋਲੀ ਵੀ
ਉੱਚੀ ਬੋਲ।
ਉੱਚੀ ਬੋਲ।
ਤੂੰ ਇੰਟਰਵਿਊ ਦੇਣ OLX ਪਰ ਪਾਇਆ ਇਹਨਾਂ ਨੇ।
ਕੁਛ ਨਹੀਂ ਕਹਿੰਦਾ ਤੈਨੂੰ, ਨਹੀਂ ਬਜੰਤਰ ਹੋਊਗਾ ਫਿਰ।
ਇਹਦੇ ਓਨਰ ਕੌਣ ਆ?
ਆਪਾਂ ਹੁਣ ਆਪਣਾ
ਓਨਰ ਕੌਣ ਆ ਇਹਨਾਂ ਦਾ?
ਉਹ
ਮੈਂ ਹੀ
ਓਨਰ ਤੂੰ ਹੀ ਆ?
ਦੱਸ ਦੇ।
ਨਹੀਂ
ਕਹਿੰਦਾ ਤੂੰ, ਕਹਿੰਦਾ ਮੈਂ, ਕਹਿੰਦਾ ਮੈਨੂੰ ਪਤਾ ਕੁਛ ਨਹੀਂ।
ਸਾਰਾ ਕਰਤਾ ਧਰਤਾ ਤੂੰ ਹੀ ਆ? ਤੂੰ ਕਹਿੰਦਾ ਮੈਨੂੰ ਪਤਾ ਨਹੀਂ ਹੈਗਾ।
ਸਰ, ਹੁਣ ਤੁਸੀਂ ਮੰਨਦਾ ਹੋ ਨਹੀਂ ਰਹੇ, ਡਰਾ ਰਹੇ ਹੋ ਸਰ।
ਯਾਰ ਤੈਨੂੰ ਕੋਈ ਡਰਾ
ਡਰਾ ਕੋਈ ਨਹੀਂ ਰਿਹਾ ਤੈਨੂੰ ਪ੍ਰਿੰਸ, ਤੈਨੂੰ ਡਰਾ ਨਹੀਂ ਕੋਈ ਰਿਹਾ।
ਤੈਨੂੰ ਪਿਆਰ ਨਾਲ ਪੁੱਛਦੇ ਪਏ।
ਔਨ ਰਿਕਾਰਡ ਚੱਲਦਾ, ਤੈਨੂੰ ਗਾਲ ਨਹੀਂ ਕੱਢੀ
ਆ ਸਿਆਣੇ ਬੰਦੇ ਖੜੇ ਵਿੱਚ ਚਿੱਟੀਆਂ ਦਾੜੀਆਂ ਵਾਲੇ, ਕਿਹੜਾ ਡਰਾ
ਆਹ ਦੇਖ ਲਾ,
ਅਸੀਂ, ਤੈਨੂੰ ਦਬਕਾ ਤੈਨੂੰ ਨਹੀਂ ਮਾਰਿਆ।
ਰਿਹਾ ਤੈਨੂੰ, ਦੱਸੀ ਯਾਰ ਮੈਂ।
ਆ ਜਾਲੀ ਪਾਸਪੋਰਟ ਤੂੰ ਆਪ ਮੰਨਿਆ ਵੀ ਜੇ ਜਾਲੀ ਹੈ ਨਾ, ਇਹ ਤਾਂ ਮੰਨਿਆ ਨਾ ਤੈਂ? ਮੰਨਦਾ ਵੀ ਜੇ ਜਾਲੀ ਹੈ? ਉਹ ਮੰਨ ਲਾ, ਇਹ ਤਾਂ ਮੰਨ ਲਾ ਵੀ ਜੇ ਜਾਲੀ ਹੈ, ਮੰਨਦਾ ਨਾ?
ਕੀ ਬੋਲ,
ਫਿਰ ਇਹ ਤੂੰ ਅਸੀਂ ਤੈਨੂੰ ਡਰਾ ਕੇ ਰਹੇ ਹਾਂ ਚ ਜਦ ਕੰਮੇ ਫਰੋਡ ਕਰ ਰਹੇ ਆ ਯਾਰ। ਤੂੰ ਇੱਥੇ ਸਾਫ ਸੁਥਰਾ ਪਤਾ ਲੱਗ ਰਿਹਾ ਵੀ ਜਾਲੀ ਵੀਜ਼ੇ ਆ।
ਲੋਕੀ ਖੁਦਕੁਸ਼ੀਆਂ ਕਰਦੇ।
ਲੋਕੀ ਯਾਰ, ਕਿੰਨਿਆਂ ਦੇ ਲੋਕਾਂ ਤੁਸੀਂ ਪੈਸਾ ਖਾਦੇ ਵੀ ਇੱਥੇ ਜਿਹੜੇ ਜਮਾ ਹੋਏ ਪੈਸੇ ਕੌਣ ਦਊਗਾ ਉਹਨਾਂ ਦਾ? ਲੱਖਾਂ ਰੁਪਈਆ ਲੋਕਾਂ ਦਾ ਯਾਰ।
ਕਿਸੇ ਦਾ ਪੈਸਾ ਨਹੀਂ ਖਾਦਾ ਸਰ ਹਲੇ ਤੱਕ।
ਤੇ ਫਿਰ ਬਾਈ ਪਾਸਪੋਰਟ ਜਿਹੜੇ ਲਏ ਵੇ ਤੁਸੀਂ ਉਹ?
ਪਾਸਪੋਰਟ ਕਿੱਦਾਂ ਪਤਾ ਲੱਗੂਗਾ ਉਹਨਾਂ ਨੂੰ ਕਿੱਦਾਂ ਇਨਫੋਰਮ ਕਰੋਗੇ?
ਇਹ ਹਜੇ ਤਾਂ ਲੈਣ ਦੀ ਵੀਰੇ ਸਟਾਰਟਿੰਗ ਸੀਗੀ।
ਮੇਰਾ ਵੀਰ, ਜਿੰਨੀ ਦੂਰ ਤੱਕ ਵੀਡੀਓ ਜਾਂਦੀ ਪਹੁੰਚਾ ਦਿਓ।
ਅੱਜ ਅਸੀਂ 2 ਲੱਖ ਰੁਪਈਆ ਇਹਨਾਂ ਨੂੰ ਅਕਾਊਂਟ ਦੇ ਵਿੱਚ ਪਾਉਣਾ ਸੀਗਾ, 2 ਲੱਖ ਰੁਪਈਆ ਜਾ ਕੇ, ਪਰ ਇਹਨਾਂ ਨੇ ਸਾਨੂੰ ਜਿੱਥੋਂ ਸਾਡਾ ਡਾਊਟ ਸਾਨੂੰ ਹੋਇਆ ਨਾ, ਇਹਨਾਂ ਨੇ ਇਹਦੀ ਜਿਹੜਾ ਵੀਜ਼ਾ ਆਇਆ ਨਾ ਉਹਦੀ ਫੋਟੋ ਖਿੱਚਣ ਦਿੱਤੀ, ਨਾ ਇਹਨਾਂ ਨੂੰ ਅਸੀਂ ਕਹਿੰਦੇ ਵੀ ਵੀ ਸੈਂਡ ਕਰ ਦਿਓ, ਉਹ ਵੀ ਨਹੀਂ ਕਰਿਆ।
ਅੱਛਾ ਜੀ, ਹਾਂਜੀ।
ਤੇ ਬਾਕੀ ਅਸੀਂ ਹੁਣ ਪੁੱਛ ਕੇ ਆਏ ਸੀਗੇ ਮੈਂ ਖੰਨੇ ਤੋਂ ਵੀ ਉਹਦੇ ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਪਾਸਪੋਰਟ ਤੇ ਮਾਲਟਾ ਦੀ ਸਟੈਂਪ ਲੱਗੀ ਹੋਈ ਆ।
ਚਲੋ ਬਾਕੀ ਯਾਰ ਪੁਲਿਸ ਦੀ ਬਣਦੀ ਕਾਰਵਾਈ ਕਰੋ, ਠੀਕ ਹੈ,
ਅਸੀਂ ਕਿਹਾ ਨਹੀਂ, ਕਹਿੰਦੇ ਫਰਾਡ ਆ।
ਚਲੋ ਬਾਕੀ ਮੌਕੇ ਦੀ ਪੁਲਿਸ ਕਾਰਵਾਈ ਕਰੂਗਾ।
ਇਹਨੂੰ ਛੱਡੋ।
ਜਿਨ੍ਹਾਂ ਵੀਰਾਂ ਦੇ ਵੀਜ਼ੇ ਇੱਥੇ ਲੱਗੇ ਹੋਏ, ਖਰੜ ਗਿਲਕੋ ਬੇਲੀ, ਐਡਰੈਸ ਅਸੀਂ ਤੁਹਾਨੂੰ ਮੈਂਸ਼ਨ ਕਰ ਦਾਂਗੇ ਕਿੱਥੇ ਦਾ ਐਡਰੈਸ ਆ।
ਹਾਂ,
ਮੇਰਾ ਵੀਰ ਆਪਣਾ ਧਿਆਨ ਰੱਖਿਓ, ਇਹਨਾਂ ਕੋਲੋਂ ਨਾ ਫਸਿਓ।
ਆਹ ਦੇਖੋ।
ਐਡਰੈਸ ਵਗੈਰਾ ਦਿਖਾ ਦਿਓ। ਆਹ ਐਡਰੈਸ ਹੈ ਜੀ ਇਹਨਾਂ ਦਾ, SCO ਗਿਲਕੋ ਬੇਲੀ ਨੀਅਰ ਖਰੜ।
ਚਲੋ।
ਚਲੋ ਜੀ, ਅਸੀਂ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਇਹਦੀ ਸਜ਼ਾ ਬਣਦੀ ਆ ਉਹ ਉਹਨੂੰ ਦਿੱਤੀ ਜਾਵੇ। ਅਸੀਂ ਇਹਦੇ ਪਰ ਪਰਚਾ ਦਰਜ ਕਰਵਾਉਣਾ ਹੈ ਹੁਣ, ਤੇ ਆਪ ਕਬੂਲ ਕੀਤਾ ਇਹਨੇ ਸਾਰਾ ਕੁਝ ਵੀ ਹਾਂ ਮੈਂ ਫਰੋਡ ਕਰਦਾ ਸੀਗਾ। ਅੱਗੇ ਵੀ ਇਹਨੇ ਪਤਾ ਨਹੀਂ ਕਿੰਨਾ ਕਿੰਨਾ ਕਰਨਾ ਸੀ। ਇਹ ਆਪਾਂ ਦਫ਼ਤਰ ਬੰਦ ਕਰਵਾਉਣਾ ਇਹਦਾ। ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਏਜੰਟਾਂ ਤੋਂ ਬਚੋ ਜਿੰਨਾ ਬਚ ਸਕਦੇ ਤੁਸੀਂ।